ਵੀਰੋ, ਇੱਕ ਮੈਂ ਤੁਹਾਨੂੰ ਗੱਲ ਸੁਣਾਉਣਾ। ਬੱਸ ਦੇ ਵਿੱਚ ਕਿਸੇ ਬੰਦਾ ਝਗੜਾ ਹੋ ਗਿਆ, ਉਹ ਬੰਦੇ ਨੇ ਜੀ ਉਹ ਥੱਪੜ ਮਾਰਿਆ ਉਹਦੇ। ਉਹ ਬੰਦਾ ਕਹਿੰਦਾ ਤੂੰ ਮੇਰੇ ਤਾਂ ਚੱਲ ਮਾਰ ਲਿਆ, ਤੂੰ ਮੇਰੀ ਘਰ ਵਾਲੀ ਦੇ ਥੱਪੜ ਮਾਰ ਕੇ ਦਿਖਾ। ਉਹਨੇ ਉਹਦੀ ਘਰ ਵਾਲੀ ਤੇ ਮਾਰਤਾ। ਕਹਿੰਦਾ ਜਾਂ ਮੇਰੀ ਘਰ ਵਾਲੀ ਦੇ ਥੱਪੜ ਮਾਰਤਾ ਤੂੰ, ਜੇ ਹਿੰਮਤ ਆ ਮੇਰੇ ਬੇਟੇ ਤੇ ਮਾਰ ਕੇ ਦਿਖਾ। ਉਹਨੇ ਉਹਦੇ ਬੇਟੇ ਤੇ ਮਾਰਤਾ। ਉਹ ਕਹਿੰਦਾ ਜੀ ਬਹੁਤ ਬਹੁਤ ਧੰਨਵਾਦ। ਉਹ ਬੰਦਾ ਕਹਿੰਦਾ ਯਾਰ ਗੱਲ ਸੁਣ, ਤੇਰੇ ਨਾਲ ਤਾਂ ਮੇਰਾ ਝਗੜਾ ਸੀ, ਮੈਂ ਮਾਰ ਆ, ਤੂੰ ਆਪਦੇ ਟੱਬਰ ਦੇ ਦੋ ਥੱਪੜ ਉਹੀ ਮਰਵਾ ਲਏ, ਤੂੰ ਕਰਿਆ ਤਾਂ ਕੁਝ ਹੈ ਨਹੀਂ। ਕਹਿੰਦਾ ਬਸ ਇੰਨੇ ਹੀ ਬਹੁਤ ਆ, ਘਰੇ ਜਾ ਕੇ ਮੈਨੂੰ ਐ ਨਹੀਂ ਕਹਿਣਗੇ ਵੀ ਤੇਰੇ ਇਕੱਲੇ ਦੇ ਵੱਜੇ ਸੀ, ਮੈਂ ਕਹੂੰਗਾ ਤੁਹਾਡੇ ਵੀ ਤਾਂ ਵੱਜੇ ਸੀ। ਆਹ ਬਾਦਲ ਕੇ ਪਰਿਵਾਰ ਦਾ ਹਾਲ ਹੈ, ਇਹਨਾਂ ਦੀ ਕੱਲੀ ਹਬੀਬਾ ਹਰਸਿਮਰੋ ਰਹਿੰਦੀ ਹੈ ਜਿਹੜੀ ਹਾਰੀ ਨਹੀਂ, ਨਹੀਂ ਸਾਰਾ ਟੱਬਰ ਹਾਰਿਆ ਹੋਇਆ ਇਹਨਾਂ ਦਾ, ਉਹ ਪ੍ਰਾਹੁਣਿਆਂ ਤੱਕ ਸਾਲੇ ਜੀਜਿਆਂ ਤੱਕ। ਹੁਣ ਜਦੋਂ 4 ਜੂਨ ਨੂੰ ਰਿਜ਼ਲਟ ਆ ਗਿਆ, ਆਪਸ 'ਚ ਇੱਕ ਦੂਜੇ ਨੂੰ ਐ ਨਹੀਂ ਕਹਿ ਸਕਣਗੇ ਵੀ ਤੂੰ ਹਾਰ ਗਿਆ, ਉਹ ਕਹਿਣਗੇ ਤੂੰ ਵੀ ਹਾਰ ਗਿਆ, ਤੈਨੂੰ ਕਿਹੜਾ ਪੈ ਗਈਆਂ ਫਿਰ। ਇਹਨਾਂ ਦੇ ਘਰ ਦਾ ਇਹ ਹਾਲ ਕਰ ਦੇਣਾ ਆਪਾਂ। ਵੀਰੋ, ਇਹਨਾਂ ਨੇ ਰਜਿਸਟਰੀਆਂ ਕਰਾ ਰੱਖੀਆਂ, ਰਜਿਸਟਰੀਆਂ। ਅਸੀਂ ਜਿੱਦੇ ਹੀ ਹੁੰਨੇ ਆ, ਅਸੀਂ ਨਾਲ ਦੇ ਨੂੰ ਖਰੀਦ ਲੈਂਦੇ ਆ, ਅਸੀਂ ਆਜ਼ਾਦ ਉਮੀਦਵਾਰ ਖਰੀਦ ਲੈਂਦੇ ਆ, ਅਸੀਂ ਲੋਕਾਂ ਨੂੰ ਪੈਸੇ ਵੰਡ ਦਿੰਦੇ ਆ ਤੇ ਅਸੀਂ ਜਿੱਤ ਜਾਂਦੇ ਹੁੰਨੇ ਆ। ਕੀ ਗੱਲ ਜੀ, ਠੇਕਾ ਲਿਆ ਸੀ ਇਹਨੂੰ ਜਿਤਾਉਣ ਦਾ? ਆ ਜਦੋਂ ਕਿਸਾਨਾਂ ਵਾਲੇ ਕਾਨੂੰਨ ਬਣ ਰਹੇ ਸੀ, ਬੀਬਾ ਜੀ ਕਿੱਥੇ ਸੀ? ਉਹ ਕੈਬਨਿਟ ਦੇ ਵਿੱਚ ਬੈਠੇ ਸੀਗੇ, ਉੱਥੇ ਹਾਮੀ ਭਰੀ ਹੈ ਕਿ ਪੰਜਾਬ ਦੀ ਪਰਵਾਹ ਨਾ ਕਰੋ, ਅਸੀਂ ਆਪੇ ਠੀਕ ਕਰ ਲਾਂਗੇ। 3 ਮਹੀਨੇ ਸਾਰਾ ਟੱਬਰ ਸਣੇ ਸਵਰਗਵਾਸੀ ਬਾਦਲ ਸਾਹਿਬ ਜੋ ਲੱਗੇ ਕਾਨੂੰਨਾਂ ਦੀ ਤਾਰੀਫ ਕਰਨ, ਬਹੁਤ ਵਧੀਆ ਕਾਨੂੰਨ ਨੇ, ਕਮਾਲ ਦੇ ਕਾਨੂੰਨ ਨੇ, ਇਹ ਤਾਂ ਕਮਾਲ ਹੀ ਹੋ ਜਾਊਗੀ, ਪਰਵਾਹ ਨਾ ਕਰੋ। ਜਦੋਂ ਪਤਾ ਲੱਗਿਆ ਕਿਸਾਨਾਂ ਦਾ ਅੰਦੋਲਨ ਵੱਡਾ ਹੁੰਦਾ ਜਾ ਰਿਹਾ ਹੈ, ਅਸਤੀਫਾ ਦੇ ਕੇ ਕਹਿੰਦੇ ਬਹੁਤ ਮਾੜੇ ਕਾਨੂੰਨ ਨੇ, ਬਹੁਤ, ਇਹ ਤਾਂ ਬਹੁਤ ਬਈ, ਇਹ ਤਾਂ ਮਾਰ ਯਾਰ ਕਮਾਲ ਹੈ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਅਸੀਂ ਤੁਹਾਡੇ ਪਿੱਛੇ ਲੱਗੇ ਆ, ਸਾਨੂੰ ਭੇਡਾਂ ਬੱਕਰੀਆਂ ਸਮਝਿਆ ਤੁਸੀਂ, ਕਦੇ ਇੱਧਰ ਨੂੰ ਹੱਕ ਲਓ, ਕਦੇ ਇੱਧਰ ਨੂੰ ਹੱਕ ਲਓ। ਉਸ ਤੋਂ ਬਾਅਦ ਫੇਰ ਹੁਣ ਲੱਗੇ ਸੀ ਬੀਜੇਪੀ ਨਾਲ ਸਮਝੌਤਾ ਕਰਨ। ਉਹ ਤਾਂ ਗੱਲ ਕਰ ਉਹਨਾਂ ਨੇ ਨਹੀਂ ਕੀਤਾ, ਇਹਨਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ ਮਿੰਨਤਾਂ ਕਰਨ ਵਾਲੀ। ਮੈਨੂੰ ਤਾਂ ਪਤਾ ਲੱਗਦਾ ਰਹਿੰਦਾ, ਪੈਰੀਂ ਪੈ ਜਾਂਦੇ ਉੱਥੇ ਜਾ ਕੇ, ਕਿਵੇਂ ਨਾ ਕਿਵੇਂ ਬਚਾ ਲਓ, ਕਿਵੇਂ ਨਾ ਕਿਵੇਂ ਬਚਾ ਲਓ। ਵੀਰੋ, ਉਹ ਬੀਜੇਪੀ ਵਾਲੇ ਕਹਿੰਦੇ ਸਾਡੇ ਵਾਲੇ ਪਤੀਲੇ 'ਚ ਤਾਂ ਆਪ ਨਹੀਂ ਦਾਲ ਹੈਗੀ, ਤੁਸੀਂ ਸਾਥੋਂ ਉਧਾਰੀ ਮੰਗਣ ਆ ਗਏ, ਸਾਨੂੰ ਤਾਂ ਆਪ ਨਹੀਂ ਲੋਕ ਟਿਕਣ ਦਿੰਦੇ, ਸਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਕਿਸਾਨਾਂ ਨੇ ਸਿੱਧਾ ਕਹਿਤਾ, ਮੈਂ ਤਾਂ ਟੀਵੀ ਤੇ ਵੀ ਕਹਿਤਾ ਇਹ ਗੱਲ ਕਿ ਕਿਸਾਨ ਕਹਿੰਦੇ ਦਿੱਲੀ ਦੇ ਮਾਲਕ ਤੁਸੀਂ ਸੀ, ਤੁਸੀਂ ਸਾਨੂੰ ਦਿੱਲੀ ਨਹੀਂ ਵੜਨ ਦਿੱਤਾ, ਪਿੰਡਾਂ ਦੇ ਮਾਲਕ ਅਸੀਂ ਹਾਂ, ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਸਿੱਧਾ ਜਿਹਾ ਹਿਸਾਬ ਹੈ, ਸਿੱਧਾ ਜਿਹਾ ਹਿਸਾਬ ਹੈ, ਲੈਣੇ ਨੂੰ ਦੇਣੇ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਇਹ ਤਾਂ ਸਿੱਧਾ ਜਿਹਾ ਹਿਸਾਬ ਹੈ। ਸੋ ਵੀਰੋ, ਇਹ ਸਭ ਦੋਸ਼ੀ ਨੇ, ਇਹਨਾਂ ਨੇ ਕਿਸੇ ਕਿਸਾਨ ਕਸੂਨ ਨਾਲ ਕੋਈ ਨਹੀਂ ਲੈਣਾ ਦੇਣਾ ਇਹਨਾਂ ਦਾ, ਇਹਨਾਂ ਨੂੰ ਆਪਣੀ ਕੁਰਸੀ ਬਚਾਉਣੀ ਚਾਹੀਦਾ ਬਸ। ਆ ਹੁਣ ਉਹ ਫਿਰਦਾ ਇੱਕ ਜੀਪ ਤੇ ਛੱਤ ਜੀ ਪਾਈ, ਪੰਜਾਬ ਬਚਾਓ। ਮੈਂ ਕਿਹਾ ਕੀ ਤੋਂ? ਤੁਹਾਡੇ ਤੋਂ ਤਾਂ ਬਚਾ ਕੇ ਹਟਿਆ 2 ਸਾਲ ਪਹਿਲਾਂ ਹਜੇ। ਪੰਜਾਬ ਕੀ ਤੋਂ ਬਚਾਈਏ ਹੁਣ? ਅਸਲ 'ਚ ਉਹ ਪੰਜਾਬ ਬਚਾਓ ਨਹੀਂ ਵੀਰੋ, ਉਹ ਪਰਿਵਾਰ ਬਚਾਓ ਹੈ ਵੀ ਸਾਡਾ ਪਰਿਵਾਰ ਬਚਾਓ। ਆ ਕੱਲ ਤਾਂ ਰੋਣ ਹੀ ਲੱਗ ਗਈ ਸੀ, ਕੱਲ ਮੈਂ ਵੀਡੀਓ 'ਚ ਦੇਖੀ ਰੋਈ ਜਾਂਦੀ ਹੈ। ਬਹੁਤ ਖੇਖਣ ਆਉਂਦੇ ਆ ਵੀ ਇਹਨਾਂ ਨੂੰ। ਸਾਰੇ ਪੰਜਾਬ ਦਾ ਰੋਣਾ ਕਢਾ ਕੇ ਸਾਡੇ ਅਥਰੂ ਮੁੱਕ ਗਏ ਸਾਡੇ। ਚਿੱਟੇ ਦੇ ਵਪਾਰੀ ਤੁਸੀਂ ਹੋ, ਲਾਸ਼ਾਂ ਵਿਛਾਤੀਆਂ ਘਰ ਘਰ। ਮੇਰੇ ਪੰਜਾਬ ਦੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕਰਤੀਆਂ, ਵਿਧਵਾ ਕਰਤੀਆਂ। ਹੁਣ ਤੁਹਾਨੂੰ ਰੋਣਾ ਆ ਗਿਆ, ਜਦੋਂ ਤੁਸੀਂ ਹਾਰ ਰਹੇ ਹੋ ਉਦੋਂ ਰੋਣਾ ਆ ਗਿਆ। ਵੀਰੋ ਕੋਈ ਤਰਸ ਨਹੀਂ ਕਰਨਾ ਇਹਨਾਂ ਤੇ, ਬਹੁਤ ਇਹਨਾਂ ਨੇ ਪੰਜਾਬ ਨੂੰ ਉਜਾੜਿਆ। 2 ਸਾਲ 2.25 ਸਾਲ ਹੋ ਗਏ, ਮੇਰੇ ਕੋਲੇ ਫਾਈਲਾਂ ਆਉਂਦੀਆਂ ਨੇ ਵੀਰੋ, ਖੂਨ ਦੇ ਅਥਰੂ ਨੇ ਉਹ। ਜਿਹੜੀ ਫਾਈਲ ਦੇਖੋ ਐਂ ਲੁੱਟ ਲਿਆ, ਐਂ ਲੁੱਟ ਲਿਆ, ਐਂ ਲੁੱਟ ਲਿਆ, ਬਸ। ਆਪਦੇ ਘਰਦਿਆਂ ਤੋਂ ਬਿਨਾਂ ਤੇ ਪੰਜਾਬ ਨੂੰ ਖਾਣ ਤੋਂ ਬਿਨਾਂ ਕੋਈ ਕਾਨੂੰਨ ਹੀ ਨਹੀਂ ਬਣਾਇਆ। ਵੀਰੋ ਆਹ ਆਉਂਦੇ ਹੋਏ ਸੂਹਾ ਦੇਖਿਆ, ਚੱਲ ਪਿਆ ਨਾ ਸੂਹਾ ਫਿਰ। ਇਹ ਪਹਿਲਾਂ ਕਿਉਂ ਨਹੀਂ ਚੱਲਿਆ? ਇਹ ਕੱਸੀਆਂ ਪਹਿਲਾਂ ਕਿਉਂ ਨਹੀਂ ਚੱਲੀਆਂ? ਇਹ ਰਜਵਾਹੇ ਪਹਿਲਾਂ ਕਿਉਂ ਨਹੀਂ ਚੱਲੇ? ਵੀਰੋ ਜਿਨ੍ਹਾਂ ਦੇ ਘਰਾਂ 'ਚ ਕਾਨੂੰਨ ਸੀ, ਜਿਨ੍ਹਾਂ ਦੇ ਘਰਾਂ 'ਚ ਸਰਕਾਰ ਸੀ, ਜਦੋਂ ਉਹਨਾਂ ਦੇ ਖੇਤਾਂ 'ਚ ਨਹਿਰਾਂ ਹੀ ਜਾ ਕੇ ਖਤਮ ਹੁੰਦੀਆਂ ਹੁਣ ਉਹਨਾਂ ਨੂੰ ਕੀ ਪਤਾ ਕੱਸੀਆਂ ਕੀ ਹੁੰਦੀਆਂ ਨੇ, ਉਹਨਾਂ ਨੂੰ ਕੀ ਪਤਾ ਸੂਏ ਕੀ ਹੁੰਦੇ ਨੇ। ਨਹਿਰਾਂ ਇਹਨਾਂ ਦੇ ਖੇਤਾਂ 'ਚ ਜਾ ਕੇ ਖਤਮ ਹੁੰਦੀਆਂ ਨੇ, ਨਹਿਰਾਂ। ਨਹੀਂ ਆਇਆ, ਹੁਣ ਆਇਆ ਪਾਣੀ। ਇਹੀ ਹੈ, ਮੈਨੂੰ ਪਤਾ, ਮੈਨੂੰ ਪਤਾ, ਮੈਂ ਆਪ ਪਾਣੀ ਲਾਉਂਦਾ ਰਿਹਾ ਵੀਰੋ। ਮੈਂ ਅਫਸਰ ਬੁਲਾਏ, ਮੈਂ ਕਿਹਾ ਯਾਰ ਮੇਰੀ ਮਾਂ ਤੇ ਸਾਡੀਆਂ ਚਾਚੀਆਂ ਤਾਈਆਂ ਥਾਪੀਆਂ ਨਾਲ ਕੱਪੜੇ ਧੋਂਦੀਆਂ ਹੁੰਦੀਆਂ ਸੀ, ਅਸੀਂ ਉਸੇ ਕੱਸੀ 'ਚ ਨਹਾਉਂਦੇ ਹੁੰਦੇ ਸੀ, ਸਾਡੇ ਪਿੰਡ ਵਾਲੀ ਕੱਸੀ ਕਿੱਥੇ ਆ? ਮੈਂ ਕਿਹਾ, ਕਹਿੰਦੇ ਜੀ ਉਹ ਤਾਂ ਖਤਮ ਹੋ ਗਈ। ਮੈਂ ਕਿਉਂ, ਕਿੱਧਰ ਗਈ? ਕਹਿੰਦੇ ਜੀ ਉਹ ਫਿਰ ਨਕਸ਼ਾ ਢੂੰਡਣਾ ਪੜੇਗਾ। ਮੈਂ ਕੱਲੀ ਸਾਡੇ ਪਿੰਡ ਦੀ ਨਹੀਂ, ਸਾਰੇ ਨਕਸ਼ੇ ਭਾਲੋ, ਮੈਨੂੰ 10 ਦਿਨਾਂ 'ਚ ਰਿਪੋਰਟ ਦਿਓ। ਇੱਥੇ ਆ ਗਏ ਨਾ ਉਹੀ ਸੂਏ, ਇੱਥੇ ਆ ਗਈਆਂ ਨਾ ਉਹੀ ਕੱਸੀਆਂ, ਇੱਥੇ ਆ ਗਏ ਨਾ ਉਹੀ ਖਾਲੇ, ਆਉਂਦਾ ਪਾਣੀ। ਇਹਨਾਂ ਨੇ ਪੁੱਛਿਆ ਹੀ ਨਹੀਂ ਕਿਸੇ ਨੂੰ। ਤੁਸੀਂ ਐਂ ਕਰੋ, ਸੁਖਬੀਰ ਬਾਦਲ ਨੂੰ ਇਹ ਪੁੱਛ ਕੇ ਦੇਖ ਲਿਓ ਵੀ ਕੱਸੀ ਕੀ ਹੁੰਦੀ ਹੈ, ਪਤਾ ਹੀ ਨਹੀਂ, ਕਿਉਂਕਿ ਕੱਸੀਆਂ ਵਾਲਾ ਤਾਂ ਪਾਠ ਹੀ ਨਹੀਂ ਪੜਿਆ ਉਹਨਾਂ ਨੇ ਕਦੇ, ਪਤਾ ਹੀ ਨਹੀਂ। ਇਹਨੂੰ ਪੁੱਛ ਲਿਓ ਬੀਬਾ ਜੀ ਨੂੰ ਵੀ ਹਰੀਆਂ ਮਿਰਚਾਂ ਤੇ ਲਾਲ ਮਿਰਚਾਂ 'ਚ ਕੀ ਫਰਕ ਹੁੰਦਾ।
ਕਦੇ ਪਤਾ ਹੀ ਨਹੀਂ। ਤੁਸੀਂ ਐਂ ਕਰਿਓ, ਆਪਾਂ ਨਰਮਾ ਚੁੱਕਦੇ ਹਾਂ, ਤਿੰਨ ਚਾਰ ਵਾਰੀ ਨਰਮਾ ਚੁੱਕ ਕੇ ਫਿਰ ਆਪਾਂ ਟੀਂਡੇ ਤੋੜ ਲੈਂਦੇ ਹਾਂ, ਟੀਂਡੇ ਲਿਆ ਕੇ ਛੱਤ ਤੇ ਧਰ ਦਿੰਦੇ ਹਾਂ। ਉਹ ਧੁੱਪ ਨਾਲ ਟੀਂਡੇ ਖਿੜ ਜਾਂਦੇ ਨੇ। ਜਦੋਂ ਟੀਂਡੇ ਖਿੜ ਗਏ ਛੱਤ ਤੇ, ਉਦੋਂ ਆਪਾਂ ਸੁਖਬੀਰ ਬਾਦਲ ਨੂੰ, ਹਰਸਿਮਰਤ ਕੌਰ ਨੂੰ, ਮਜੀਠੀਏ ਨੂੰ, ਕੈਪਟਨ ਨੂੰ, ਆ ਸੁਖਪਾਲ ਖਹਿਰੇ ਨੂੰ, ਆ ਇੱਕ ਦੋ ਹੋਰ ਨੇ ਜਿਹੜੇ ਬਾਜਵੇ ਹੋਰੀ, ਉਹਨਾਂ ਨੂੰ ਲੈ ਜਾਂਗੇ। ਦੱਸਿਓ ਨਾ, ਛੱਤ ਤੇ ਚੜਾ ਲਿਓ ਵੀ ਆਹ ਕੀ ਹੈ। ਉਹ ਕਹਿਣਗੇ ਬਹੁਤ ਅੱਛੇ, ਪੰਜਾਬ ਦੀਆਂ ਛੱਤਾਂ ਵੀ ਬਹੁਤ ਉਪਜਾਊ ਨੇ। ਉਹਨਾਂ ਨੂੰ ਇਹ ਨਹੀਂ ਪਤਾ ਇਹ ਖੇਤੋਂ ਲਿਆਂਦੇ ਨੇ ਤੋੜ ਕੇ ਟੀਂਡੇ, ਧੁੱਪ 'ਚ ਨਾਲ ਖਿੜੇ ਨੇ। ਪਤਾ ਹੀ ਨਹੀਂ, ਪਤਾ ਹੀ ਨਹੀਂ। ਉਹ ਪੰਜਾਬ ਦੇ ਵਾਰਸ ਬਣਨ ਨੂੰ ਫਿਰਦੇ ਨੇ, ਪੰਜਾਬੀ ਆਉਂਦੀ ਨਹੀਂ ਯਾਰ। ਮੈਂ ਫੇਰ ਕਹਿ ਦੇਣਾ ਅੱਜ, ਊਂ 33 ਵਾਲਾ ਪਾਸ ਹੁੰਦਾ ਆਪਣਾ ਜਵਾਕ, ਮੈਂ 25 ਕਰਤੇ ਸੀ ਇਹਨਾਂ ਵਾਸਤੇ, ਚੱਲ ਅੱਜ ਹੋਰ 5 ਨੰਬਰਾਂ ਦੀ ਗ੍ਰੇਸ ਦੇ ਦਿੰਦਾ, 20 ਨੰਬਰ ਲੈ ਕੇ ਪੰਜਾਬੀ ਦਾ ਲਿਖਤੀ ਟੈਸਟ ਪਾਸ ਕਰਕੇ ਦਿਖਾ ਦੇਣਾ ਜਿਨ੍ਹਾਂ ਦੇ ਮੈਂ ਨਾਮ ਲਏ ਨੇ, ਮੈਂ ਮੰਨ ਜੂ ਉਹਨਾਂ ਨੂੰ। ਪੰਜਾਬੀ ਆਉਂਦੀ ਨਹੀਂ। ਮਨਪ੍ਰੀਤ ਬਾਦਲ ਨੂੰ ਪੰਜਾਬੀ ਦਾ ਅਖਬਾਰ ਪੜ੍ਹ ਕੇ ਮੈਂ ਸੁਣਾਉਂਦਾ ਰਿਹਾ, ਮੈਂ ਤਾਂ ਨਾਲ ਰਿਹਾ। ਰੱਬ ਨੇ ਪਹਿਲਾਂ ਮੈਨੂੰ ਇਹਦੇ ਅੰਦਰ ਭੇਜਿਆ ਸੀ, ਕਹਿੰਦਾ ਜਾ ਪਹਿਲਾਂ ਚੈੱਕ ਕਰ ਲੈ ਕਿੰਨੇ ਕਿੰਨੇ ਇਹ। ਪਹਾੜਾਂ ਵਾਲੇ ਸਕੂਲਾਂ 'ਚ ਕਿੱਥੇ ਪੰਜਾਬੀ। ਮੈਂ ਪੇਪਰ ਵੀ ਲੀਕ ਕਰ ਦੂੰਗਾ, ਚੱਲ ਸਵਾਲ ਪੁੱਛੂੰਗਾ ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਇਹਨਾਂ ਨੂੰ ਵੀ ਪਤਾ ਵੀ ਚੰਡੀਗੜ੍ਹ, ਮੈਨੂੰ ਵੀ ਪਤਾ ਵੀ ਇਹਨਾਂ ਨੂੰ ਪਤਾ ਚੰਡੀਗੜ੍ਹ, ਪਰ ਚੰਡੀਗੜ੍ਹ ਲਿਖਣਗੇ ਕਿਵੇਂ? ਚੱਚੇ ਦੇ ਟਿੱਪੀ ਨਹੀਂ ਪਾਉਣੀ ਆਉਂਦੀ, ਪਹਿਲਾਂ ਚੱਚੇ ਨਹੀਂ ਪਾਉਣਾ ਆਉਂਦਾ, ਫਿਰ ਡੱਡਾ, ਫਿਰ ਗੱਗਾ, ਫਿਰ ਰਾੜਾ, ਰਾੜੇ ਦੇ ਪੈਰ 'ਚ ਹਾਹਾ। ਇੰਨਾ ਕਿੱਥੋਂ, ਇੰਨਾ ਨਹੀਂ ਆਉਂਦਾ ਇਹਨਾਂ ਨੂੰ, ਤੇ ਪੰਜਾਬ ਦੇ ਵਾਰਸ ਬਣਨ ਨੂੰ ਫਿਰਦੇ ਹੋ।